ਮੁਬਾਰਕ ਦਿਨ ਹੈ ਕੀ ਕਹੋਗੇ ਜੀ ਇਸ ਪੜੀ ਬismillahirrahmanirrahim ਸ਼ੁਰੂ ਅੱਲਾਹ ਤਾਲਾ ਦੇ ਨਾਮ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਈਤੀ ਰਹਿਣ ਕਰਨ ਵਾਲਾ ਹੈ ਅੱਜ ਆਪਾਂ ਜ਼ਿਲ੍ਹਾ ਮਲੇਰਕੋਟਲਾ ਦਾ ਪਿੰਡ ਹੈ ਉਮਰਪੁਰਾ ਉੱਥੇ ਖੜੇ ਆਂ ਔਰ ਇਸ ਪਿੰਡ ਦੇ ਵਿੱਚ ਜਿਹੜਾ ਮੁਸਲਮਾਨ ਭਾਈਚਾਰਾ ਹੈ ਉਹਨਾਂ ਦੇ ਕੋਲ ਮਸਜਿਦ ਲਈ ਜਗ੍ਹਾ ਨਹੀਂ ਸੀ ਜੀ ਔਰ ਆਪਣੇ ਘਰ 'ਚ ਹੀ ਨਮਾਜ਼ ਪੜਦੇ ਸੀ ਜਾਂ ਆਸ-ਪਾਸ ਦੇ ਕਿਸੇ ਵੱਡੇ ਪਿੰਡ ਦੇ ਵਿੱਚ ਨਮਾਜ਼ ਪੜ੍ਹਨ ਲਈ ਸ਼ੁਕਰਵਾਰ ਨੂੰ ਜਾਂਦੇ ਸੀ ਤੇ ਬੜੀ ਕੁੱਝ ਵੀ ਗੱਲ ਹੈ ਕਿ ਪਿੰਡ ਹੀ ਜ਼ਿੰਮੇਦਾਰ ਭਾਈਚਾਰੇ ਨੇ ਇਹ ਉਹਨਾਂ ਦੀ ਇਸ ਤਕਲੀਫ ਨੂੰ ਮਹਿਸੂਸ ਕੀਤਾ ਕਿ ਉਹਨਾਂ ਨੇ ਆਪਣੇ ਬਲੋਮੇਨ ਸੜਕ ਦੇ ਉੱਤੇ ਇਹ ਮਸਜਿਦ ਲਈ ਜਗ੍ਹਾ ਜਿਹੜੀ ਹੈ ਇੱਕ ਸਿੱਖ ਪਰਿਵਾਰ ਨੇ ਜਿਹੜੀ ਹੈ ਮੁਸਲਮਾਨਾਂ ਨੂੰ ਨਮਾਜ਼ ਪੜਨ ਦੇ ਲਈ ਡੋਨੇਟ ਕੀਤੀ ਹੈ ਮੈਂ ਸਮਝਦਾ ਕਿ ਅੱਜ ਦੇ ਦੌਰ 'ਚ ਜਦੋਂ ਇਹ ਭਾਰਤ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਸੋਸ਼ਲ ਮੀਡੀਆ ਦੇ ਰਾਹੀਂ ਨਫ਼ਰਤ ਫੈਲਾਣਾ ਚਾਹੁੰਦੇ ਨੇ ਔਰ ਬਹੁਤ ਸਾਰੇ ਲੋਕ ਸਿਰਫ ਧਰਮ ਦੇ ਨਾਂ ਦੇ ਉੱਤੇ ਬੰਦੀਆਂ ਪਾ ਕੇ ਨਹੀਂ ਸਿਆਸਤ ਕਰਨਾ ਚਾਹੁੰਦੇ ਨੇ ਇੱਕ ਵਾਰੀ ਸ਼ਰ ਪੰਜਾਬ ਦੀ ਧਰਤੀ ਤੋਂ ਇੱਕ ਮੁਹੱਬਤ ਦਾ ਸਨੇਹਾ ਪੰਜਾਬ ਦੀ ਧਰਤੀ ਤੋਂ ਪਿਆਰ ਦਾ ਸਨੇਹਾ ਜਿਹੜਾ ਹੈ ਉਹ ਇਸ ਪਿੰਡ ਦੇ ਸਿੱਖ ਭਾਈ ਸਾਰੇ ਨੇ ਜਿਹੜਾ ਹੈ ਉਹ ਪੂਰੇ ਪੰਜਾਬ ਵੱਲੋਂ ਪੂਰੇ ਭਾਰਤ ਵਿੱਚ ਹੈ ਮਹਾਤਮਾ ਸਾਹਿਬ ਇੱਕ ਵੱਖਰੀ ਮਿਸਾਲ ਪੈਦਾ ਕੀਤੀ ਹੈ ਤੇ ਕਹਲੇ ਪੂਰੀ ਆਵਾਮ ਨੇ ਇੱਕ ਵੱਖਰਾ ਸਨੇਹਾ ਜਨਮ ਪੰਜਾਬ ਦੀ ਜਿਹੜੀ ਧਰਤੀ ਹੈ ਇਹ ਪਿਛਲੇ ਹਜ਼ਾਰਾਂ ਸਾਲਾਂ ਤੋਂ ਹਮੇਸ਼ਾ ਬਲੱਖਣਤਾ ਦੇ ਤੌਰ ਤੇ ਹੀ ਰਣੀ ਜਾਂਦੀ ਹੈ ਪੰਜਾਬ ਦੇ ਉੱਤੇ ਅੱਜ ਤੱਕ ਜਿਹੜੇ ਵੱਡੇ ਹਮਲੇ ਵੀ ਹੋਏ ਜਾਂ ਪੰਜਾਬ ਦੇ ਜਿਹੜੇ ਟੁਕੜੇ ਵੀ ਹੋਏ ਉਹ ਲੋਕ پیچھے ਵੀ ਵਜਾ ਇਹ ਸੀ ਕਿਉਂਕਿ ਪੰਜਾਬ ਉਤੇ ਤਾਕਤਵਰ ਜ਼ਮੀਨ ਦਾ ਨਾਂ ਹੈ ਪੰਜਾਬ ਇੱਕ ਤਾਕਤਵਰ ਭਾਈਚਾਰੇ ਦਾ ਨਾਂ ਹੈ ਪੰਜਾਬ ਇੱਕ ਤਾਕਤਵਰ ਮੁਹੱਬਤ ਦਾ ਨਾਂ ਹੈ ਤੇ ਬਹੁਤ ਸਾਰੀਆਂ ਦਾਤਾਂ ਜਿਹੜੀਆਂ ਇਹਨੂੰ ਕਦੀ ਬਿੜਲਾਸ਼ ਨਹੀਂ ਕਰਦੀਆਂ ਅਗਰ ਤੁਸੀਂ ਪਹਿਲੀ ਪਾਸ਼ਾ ਹੀ ਤਾਂਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਤਾ ਸਾਹਿਬ ਜੀ ਦੀ ਗੁਰੂ ਗੋਬਿੰਦ ਸਿੰਘ ਜੀ ਤੱਕ ਦੇਖੋਗੇ ਪਰ ਫਿਰ ਉਧਰ ਤੁਸੀਂ شیخ ਬਾਬਾ ਫਰੀਦੁੱਦੀਨ ਸੱਗਰਗਾਹ ਤੋਂ ਲੈ ਕੇ ਬੁੱਲ੍ਹੇ ਸ਼ਾਹ ਤੱਕ ਦੇਖੋਗੇ ਪੰਜਾਬ ਦੀ ਧਰਤੀ ਜਿਹੜੀ ਆ ਉਹ ਸਾਂਝੀ ਵਾਰਸਾ ਦੀ ਗੱਲ ਕਰਦੀ ਹੈ ਕਦੇ ਜਿੱਥੇ ਕਦੀ ਨਰਗੀ ਖਾਨ ਅਤੇ ਗੰਨੀ ਖਾਨ ਨੇ ਆਪਣੇ ਗੁਰੂ ਨੂੰ ਉੱਚਾ ਪੀਰ ਬਣਾ ਕੇ ਮੋਢੇ ਚੱਕਿਆ ਹੈ ਇੱਥੇ ਕਿਤੇ ਪੀਰ ਬੁੱਧੂ ਸ਼ਾਹ ਨੇ ਕੁਰਬਾਨੀਆਂ ਦਿੱਤੀਆਂ ਹੈ ਕਿਤੇ ਦੀਵਾਨ ਟੋਟਲ ਮਲ ਜਿਹੜੇ ਲੋਕ ਜਿਹੜੇ ਲੋਕਾਂ ਨੇ ਜਿਹੜੀ ਹੈ ਉਹ ਸਭ ਤੋਂ ਵੱਡੀ ਜ਼ਿਆਦਾ ਡਾਲਰ ਖਰਚ ਕਰਨ ਤੋਂ ਬਾਅਦ ਆਪਣੇ ਗੁਰੂ ਨੂੰ ਸ਼ਰਧਾਂਜਲੀ ਪੇਸ਼ ਕੀਤੀ ਹੈ ਤੇ ਮੈਂ ਸਮਝਦਾ ਪੰਜਾਬ ਦੀ ਧਰਤੀ ਦੇ ਵਿੱਚ ਨਫ਼ਰਤ ਦੇ ਲਈ ਕੋਈ ਜਗ੍ਹਾ ਨਹੀਂ ਹੈ ਅੱਜ ਵੀ ਪੰਜਾਬ 'ਚ ਵੀ ਅਗਰ ਕੋਈ ਬੰਦਾ ਕੋਈ ਵੀ ਧਰਮ ਦਾ ਨਾਂ ਲੈ ਕੇ ਦੂਸਰੇ ਧਰਮ ਦੇ ਖਿਲਾਫ ਨਫ਼ਰਤ ਵੀ ਫੈਲਾਣਾ ਚਾਹੁੰਦਾ ਤੇ ਉਹਨੂੰ ਪੰਜਾਬ ਦੇ ਇਤਿਹਾਸ ਵਿੱਚ ਯਾਦ ਕਰਨਾ ਚਾਹੀਦਾ ਦੇਪਿੰਡ ਉਮਰਪੁਰਾ ਦੇ ਵੀ ਲੋਕਾਂ ਨੇ ਇੱਥੇ ਦੇ ਸਿੱਖਾਂ ਨੇ ਹਿੰਦੂਆਂ ਨੇ ਮੁਸਲਮਾਨਾਂ ਨੇ ਇਹ ਇਸ ਰਿਵਾਇਤ ਨੂੰ ਜ਼ਿੰਦਾ ਰੱਖਿਆ ਔਰ ਇਹਨਾਂ ਨੇ ਉਸ ਇਤਿਹਾਸ ਦੇ ਵਿੱਚ ਆਪਣਾ ਨਾਮ ਦਰਜ ਕਰਾ ਲਿਆ ਜਿਹੜਾ ਸਦੀਆਂ ਤੱਕ ਜੰਦਰੇ ਪਿਛਲੇ 50 ਸਾਲਾਂ ਤੋਂ ਤਕਰੀਬਨ ਦੂਸਰੇ ਪਿੰਡਾਂ ਨਮਾਜ਼ ਆਦਾ ਕਰਨੇ ਜਾਣਾ ਪੈਂਦੇ ਰੱਬ ਦੀ ਬੰਦਗੀ ਲਈ ਉਸ ਸਿੱਖ ਵੀਰ ਦੇ ਲਈ ਕੀ ਕਹਿਣਾ ਚਾਹੋਗੇ ਦੋ ਸੱਬਦੀ ਮੈਂ ਇਹ ਕਹਿਣਾ ਚਾਹੁੰਦਾ ਵੀ ਸਜਦਾ ਇਹ ਕਰਿਆ ਕਰਨਗੇ ਤੇ ਸੁਆਬ ਹੁਣ ਉਹ ਵੀ ਮਿਲਿਆ ਕਰਦੇ ਬਾਬਾ ਸਿੰਘ ਤੇ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇੱਕ ਵਕਰੀ ਮਿਸਾਲ ਪੈਦਾ ਕਰਤੀ ਪੂਰੇ ਸੰਸਾਰ ਦੇ ਵਿੱਚ ਇੱਕ ਵਕਰਾ ਸੁਨੇਹਾ ਜਾ ਰਿਹਾ ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ ਬਹੁਤ ਵਧੀਆ ਮਹਿਸੂਸ ਹੋ ਰਿਹਾ ਰੱਬ ਦੀ ਧੰਨ ਬਨੂ ਸਾਡੇ ਘਰ ਦੇ ਨੇੜੇ ਚਲੋ ਹੱਟੇ ਆਮ ਪੰਜ ਟਾਈਮ ਮੇਰੀ ਪ੍ਰਭੂ ਦਾ ਨਾਮ ਕੰਨਾਂ ਚ ਪਾਉਗਾ ਬਹੁਤ ਖੁਸ਼ੀ ਹੋ ਰਹੀ ਹੈ ਤੇ ਬਹੁਤ ਧੰਨਵਾਦ ਇਮਾਮ ਸਾਹਿਬ ਦਾ ਵੀ ਪਹੁੰਚਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪ੍ਰੇਰਨਾ ਕਿੱਥੋਂ ਮਿਲੀ ਤੁਹਾਨੂੰ ਅਜਿਹਾ ਜਿਹੜਾ ਕਾਰਜ ਕਰਨ ਦੀ ਜੀ ਬੱਸ ਪ੍ਰੇਰਨਾ ਰੱਬ ਨੇ ਹੀ ਰੱਬ ਨੂੰ ਹੀ ਕਹ ਲੋ ਹੁਕਮ ਹੋਇਆ ਜੀ ਮੈਂ ਇਹ ਚੀਜ਼ ਵੀ ਵੀ ਘਾਟਦਾ ਬਹੁਤ ਸਮੇਂ ਤੋਂ ਸੀ ਰੱਬ ਉਸ ਬਸੋਂ ਨੇ ਰੱਬ ਨੇ ਕਰਵਾਉਣਾ ਸੀ ਚੰਗਾ ਕੰਮ ਕੋਈ ਕਹਿ ਲੋ ਜੀ ਉਸੋਂ ਦਾ ਵੱਲੋਂ ਹੀ ਹੁਕਮ ਹੋਇਆ ਤਾਂ ਉਹ ਹੋ ਗਿਆ ਜੀ ਤੇ ਤੇ ਹੁਣ ਉਹਨਾਂ ਲੋਕਾਂ ਨੂੰ ਕੀ ਕਹੋਗੇ ਜੋ ਫਿਰਕੂ ਪਣਾ ਫੈਲਾ ਰਹੇ ਨੇ ਨਫ਼ਰਤ ਫਲਾ ਰਹੇ ਨੇ ਮਾੜੀਆਂ ਗੱਲਾਂ ਨੇ ਜੀ ਸਾਡਾ ਤਾਂ ਹੁਣ ਅਸੀਂ ਸ਼ੁਰੂ ਤੋਂ ਹੀ ਜਦ ਬਚਪਨ ਤੋਂ ਹੀ ਦੇਖਦੇ ਆ ਉਹਨੇ ਸਾਡਾ ਕੋਈ ਵੀ ਫਰਕ ਨਹੀਂ ਅਸੀਂ ਵਿਆਹ ਖੁਸ਼ੀ ਗਮੀ ਸਾਰੇ ਇੱਕੋ ਮੁਸਲਮ ਭਾਈ ਵਿਚਾਰੇ ਨਾਲ ਸਾਰੇ ਆਉਂਦੇ ਜਾਣਦੇ ਆ ਕੋਈ ਫਰਕ ਹੀ ਹੈ ਨਹੀਂ ਸਾਡਾ ਤਾਂ ਜੀ ਸਾਰੇ ਰਲ ਮਿਲ ਕੇ ਇਕੱਠੇ ਰਹਿੰਦੇ ਆਂਗੇ ਉਹ ਗੁਰਦੁਆਰੇ ਆਉਂਦੇ ਜਾਣਦੇ ਆ ਅਸੀਂ ਉਹਨਾਂ ਦੇ ਦੁੱਖ ਸੁੱਖ ਜਾਣਦੇ ਆ ਉਹ ਸਾਡੇ ਆਉਂਦੇ ਆ ਕੋਈ ਫਰਕ ਹੀ ਹੈ ਨਹੀਂ ਅਹੀ ਇਮਾਮ ਸਾਹਿਬ ਦੇ ਬੋਲਾਂ ਵਿੱਚ ਸਭ ਦੇ ਬੋਲ ਨੇ ਵਿਸ਼ਾਥੀ ਦੇ ਪੈਰ ਸਭ ਦਾ ਪੈਰ ਉਹਨਾਂ ਨੇ ਜਿਹੜੀ ਡੂੰਗੀ ਗੱਲ ਉੱਥੇ ਕਰਨੀ ਸੀ ਤੇ ਇੱਥੇ ਕਰਨੀ ਸੀ ਉਹ ਕਰਤੀ ਹੈ ਤੇ ਸਾਡੇ ਵੀਰ ਨੂੰ ਬਹੁਤ ਬਹੁਤ ਮਾਣ ਬਾਤ ਕਿਹੜਾ ਉਹਨਾਂ ਨੇ ਕਰਮ ਚੁੱਕਿਆ ਆਪਣੀ ਜ਼ਮੀਨ ਮੱਜਦ ਵਾਸਤੇ ਦੇਣਾ ਮੈਨੂੰ ਲੱਗਦਾ ਹੈ ਪੂਰੇ ਦੇਸ਼ ਵਾਸਤੇ ਦੁਨੀਆ ਵਾਸਤੇ ਮਿਸਾਲ ਤੇ ਇਮਾਮ ਸਾਹਿਬ ਨੇ ਸ਼ਾਹੀ ਇਮਾਮ ਸਾਹਿਬ ਨੇ ਸਾਂਝੀ ਵਾਰਤਾ ਦੀ ਗੱਲ ਕੀਤੀ ਹੈ ਤੇ ਮੈਂ ਉੱਤੇ ਵੀ ਬਿਲਕੁਲ ਇਸੇ ਮਤ ਹੈ ਇੱਕ ਨਮਾਣਾ ਜਾਂ ਇਨਸਾਨ ਹੁੰਦੇ ਇਹ ਕਹਿ ਸਕਦਾ ਕਿ ਬਾਬਾ ਫਰੀਦ ਜੀ ਨੇ ਕਿਹਾ ਹੈ ਕਿ ਪੰਜਾਬ ਪੰਜਾਬੀ ਹੋਣ ਦੀ ਪਹਿਲੀ ਸ਼ਰਤ ਆਸ਼ਿਕ ਹੋਣਾ ਹੈ। ਆਸ਼ਿਕ ਹੁੰਦਾ ਦਿਸ ਨੂੰ ਮੈਂ ਜਾਣਦਾ ਨਹੀਂ। ਤੇ ਉਸ ਸ਼ਰਤ ਨੂੰ ਇਹਨਾਂ ਬਾਰੇ ਨੇ ਤੇ ਆਪਾਂ ਸਭ ਨੂੰ ਪ੍ਰੇਰਨਾ ਦੇ ਰਹੇ ਨੇ ਜਦੋਂ ਇੱਥੇ ਰੱਬ ਦਾ ਨਾਮ ਗੂੰਜੇਗਾ, ਸਾਂਝੀ ਵਾਰਤਾ ਫੈਲੇਗੀ, ਚੰਗੇ ਇਨਸਾਨ ਬਣਨਗੇ। ਤੇ ਉਹਨਾਂ ਚ ਇਹਨਾਂ ਦੀ ਨੇਕੀ ਵੀ ਗੁੰਜੇਗੀ ਇਹਨਾਂ ਵਾਸਤੇ ਇਹਨਾਂ ਨੂੰ ਬਹੁਤ-ਬਹੁਤ ਮੁबारकबाद ਪੂਰੇ ਪਿੰਡ ਨੂੰ ਬਹੁਤ ਮੁबारकबाद ਸਾਡੇ ਹਲਕੇ ਅਮਰਗੜ ਨੂੰ ਮਲੇਰਪੋਟਲੇ ਨੂੰ ਮੁबारकबाद ਪੰਜਾਬ ਨੂੰ ਤੇ ਦੇਸ਼ ਨੂੰ ਮੁबारकबाद ਤੇ ਬਹੁਤ-ਬਹੁਤ ਧੰਨਵਾਦ ਦੀਆਂ ਸ੍ਰੀ ਸ਼ਾਹੀ ਇਮਾਮ ਸਾਹਿਬ ਦਾ ਜਿਹੜੇ ਇੱਥੇ ਆਏ ਨੇ ਇਸ ਦਿਨ ਤੇ ਉਹਦਾ ਸਾਰਿਆਂ ਦਾ ਵੀ ਬਹੁਤ-ਬਹੁਤ ਧੰਨਵਾਦ ਸ੍ਰੀ ਇਮਾਮ ਸਾਹਿਬ ਪਹੁੰਚੇ ਨੇ ਨਹੀਂ ਪੱਥਰ ਰੱਖਿਆ ਗਿਆ ਕਿ ਸਿੱਖ ਪਰਿਵਾਰ ਵੱਲੋਂ ਮੁ슬ਮਾਨ ਭਰਾਵਾਂ ਨੂੰ ਜਿਹੜੀ ਇਹ ਮਸਜਿਦ ਦੀ ਜਗ੍ਹਾ ਦਿੱਤੀ ਹੈ ਅੱਜ ਸ਼ਾਹੀ ਮਾਮਾ ਆਏ ਨੇ ਇਹਨਾਂ ਦਾ ਧੰਨਵਾਦ ਕਰਦੇ ਆ ਜੀ ਬਹੁਤ ਪ੍ਰਸ਼ੀਬ ਕਰਦੇ ਆ ਜੀ ਕਿ ਅੱਜ ਸਾਡੇ ਵਾਸ ਵੇਖੋ ਹਨ ਜਗ੍ਹਾ ਮਿਲ ਗਿਆ ਸਪੰਸ ਸਾਹਿਬ ਨੇ ਵੀ ਬੀਬੀਆਂ ਨੇ ਸਾਨੂੰ ਜਗ੍ਹਾ ਦਿੱਤੀ ਜਦੋਂ ਵੀ ਅਸੀਂ ਕਿਹਾ ਇਹਨਾਂ ਨੇ ਜਦੀ ਸਾਨੂੰ ਜਗ੍ਹਾ ਦੇ ਦਿੱਤੀ ਦੋ ਸੜਕਾਂ ਲੱਗਦੀਆਂ ਨੇ ਕਿ ਸਾਡੇ ਵਾਸਤੇ ਅੱਜ ਹੀ ਇੱਦਾਂ ਦੇਣਾ ਬਹੁਤ ਤੁਸੀਂ ਪਤਾ ਲੱਗਿਆ ਕਿ ਲੰਬੇ ਸਮੇਂ ਤੋਂ 50-60 ਸਾਲ ਹੋ ਗਏ ਤੁਸੀਂ ਪੈਦਲ ਜਾ ਕੇ ਦੂਸਰੇ ਪਿੰਡ ਨਮਾਜ਼ ਪੜ੍ਹ ਜਾਂਦੇ ਸੀ ਆਸੀਂ ਨਾਲ ਲੱਥੂ ਮਾਦਰ ਉੱਥੇ ਨਮਾਜ਼ ਪੜ੍ਹਦੇ ਸੀ ਵੀ ਇੱਧਰ ਮਸਜਿਦ ਹੈ ਹੀ ਨਹੀਂ ਜਦਨੇ ਸਾਡੇ ਸੀ ਹੁਣ ਸਾਡੇ ਇੱਧਰ ਮਸਜਿਦ ਬਣ ਗਈ ਜਗ੍ਹਾ ਮਿਲ ਗਈ ਜੀ ਧੰਨਵਾਦ ਕਰਦੇ ਆ ਜੀ ਦਿਲੋਂ ਤੁਸੀਂ ਮਨਾਉਣੇ ਸਾਡੇ ਵਾਸਤੇ ਇੱਦਾਂ ਦੇਣੀ ਬੇਸ਼ਕ